ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਕਿਸ਼ਨ ਸਿੰਘ ਡੰਡੇ ਦੇ ਸਹਾਰੇ ਨਾਲ ਆਪਣੀ ਨਕਲੀ ਲੱਤ ਤੇ ਚੱਲਦਾ ਹੋਇਆ ਆਪਣੇ 4 ਸਾਲ ਦੇ ਪੋਤੇ ਨੂੰ ਸਕੂਲ ਬੱਸ ਵਿੱਚ ਚੜ੍ਹਾਉਣ ਲਈ ਆਇਆ ਸੀ। ਉਸ ਦਾ ਪੋਤਾ ਮਨਵੀਰ ਬਾਕੀ ਬੱਚਿਆਂ ਨੂੰ ਉਹਨਾਂ ਦੀਆਂ ਮਾਵਾਂ ਨਾਲ ਦੇਖਦਾ ਹੈ ਤੇ ਅਕਸਰ ਆਪਣੇ ਦਾਦੇ ਨੂੰ ਪੁੱਛਦਾ ਹੈ, "ਮੇਰੀ ਮੰਮੀ ਕਿੱਥੇ ਹੈ?" ਪਰ ਕਿਸ਼ਨ ਸਿੰਘ ਕੋਲ ਉਸਦੇ ਇਸ ਸਵਾਲ ਦਾ ਕੋਈ ਉੱਤਰ ਨਾ ਹੁੰਦਾ। ਅੱਜ ਫੇਰ ਕਿਸ਼ਨ ਸਿੰਘ ਨੂੰ ਮਨਵੀਰ ਨੇ ਇਹੀ ਸਵਾਲ ਪੁੱਛਿਆ ਸੀ। ਕਿਸ਼ਨ ਸਿੰਘ ਫੇਰ ਇਸ ਦਾ ਕੋਈ ਉੱਤਰ ਨਾ ਦੇ ਸਕਿਆ ਤੇ ਮਨਵੀਰ ਨੂੰ ਸਕੂਲ ਬੱਸ ਵਿੱਚ ਬਿਠਾ ਕੇ ਉਸ ਨੂੰ ਬਾਏ-ਬਾਏ ਕਰਦਾ ਆਪਣੀਆਂ ਅੱਖਾਂ ਪੂੰਝਣ ਲੱਗ ਜਾਂਦਾ ਹੈ। ਕਿਸ਼ਨ ਸਿੰਘ ਆਪਣੇ ਘਰ ਜਾ ਕੇ ਮੰਜੇ ਤੇ ਬੈਠਦਾ ਹੈ ਤੇ ਉਹਦੀ ਘਰਵਾਲੀ ਭਜਨੋ ਕਹਿੰਦੀ, "ਰੋਟੀ ਲੈ ਆਵਾਂ?" ਤੇ ਕਿਸ਼ਨ ਸਿੰਘ ਆਖਦਾ ਹੈ, "ਅਜੇ ਭੁੱਖ ਨਹੀਂ।" ਉਹ ਭਜਨੋ ਨੂੰ ਆਵਾਜ਼ ਦਿੰਦਾ ਹੈ ਤੇ ਆਪਣੇ ਕੋਲ ਬੈਠਣ ਨੂੰ ਕਹਿੰਦਾ ਹੈ। ਭਜਨੋ ਕਹਿੰਦੀ ਹੈ, "ਕੀ ਗੱਲ ਹੋ ਗਈ ਕਿਸ਼ਨ ਸਿੰਘ?" ਆਖਦਾ ਕਿ ਅੱਜ ਫੇਰ ਮਨਵੀਰ ਉਹੀ ਪ੍ਰਸ਼ਨ ਪੁੱਛਦਾ ਸੀ ਆਪਣੀ ਮਾਂ ਬਾਰੇ। ਭਜਨੋ ਵੀ ਉਦਾਸ ਹੋ ਕੇ ਕਹਿੰਦੀ ਕਿ ਕਿੰਨਾ ਸੋਹਣਾ ਟੱਬਰ ਸੀ ਸਾਡਾ, ਤੇ ਹੁਣ ਉਹ ਦੋਨੋਂ ਪੁਰਾਣੇ ਦਿਨਾਂ ਦੀਆਂ ਗੱਲਾਂ ਕਰਨ ਲੱਗੇ ਪੈਂਦੇ। ਕਿਸ਼ਨ ਸਿੰਘ ਫੌਜ ਵਿੱਚ ਸੀ। ਜਦੋਂ ਦੁਸ਼ਮਣ ਦੀਆਂ ਗੋਲੀਆਂ ਉਹਦੀ ਲੱਤ ਵਿੱਚ ਵੱਜੀਆਂ ਸੀ, ਉਹਦੇ ਨਾਲ ਦੇ ਉਹਨੂੰ ਮਸੀਂ ਘੜੀਸ ਕੇ ਲਿਆਏ ਸਨ। ਹਸਪਤਾਲ ਪਹੁੰਚਣ ਵਿੱਚ ਬਹੁਤ ਦੇਰ ਲੱਗ ਗਈ ਸੀ। ਕਾਫ਼ੀ ਦਿਨ ਹਸਪਤਾਲ ਰਿਹਾ, ਪਰ ਇੱਕ ਲੱਤ ਗਵਾਉਣੀ ਪਈ ਸੀ ਉਹਨੂੰ। ਕਿਸ਼ਨ ਸਿੰਘ ਦਾ ਬਹੁਤ ਹੱਸਦਾ ਵੱਸਦਾ ਪਰਿਵਾਰ ਸੀ। ਦੋ ਪੁੱਤਰ ਬਲਜੀਤ ਤੇ ਗੁਰਪ੍ਰੀਤ ਸਨ ਤੇ ਇੱਕ ਧੀ ਰਾਣੋ। ਰਾਣੋ ਭਰਾਵਾਂ ਨਾਲੋਂ ਵੱਡੀ ਸੀ। ਕਿਸ਼ਨ ਸਿੰਘ ਫੌਜ ਤੋਂ ਰਿਟਾਇਰ ਹੋ ਕੇ ਖੇਤੀਬਾੜੀ ਕਰਦਾ ਸੀ। ਜ਼ਮੀਨ ਘੱਟ ਹੀ ਸੀ ਤੇ ਦੂਜਾ ਲੱਤ ਨਹੀਂ ਸੀ, ਇਸ ਲਈ ਖੇਤੀਬਾੜੀ ਵਿੱਚ ਬਹੁਤਾ ਫਾਇਦਾ ਨਾ ਹੁੰਦਾ। ਕਿਸ਼ਨ ਸਿੰਘ ਦੀ ਧੀ ਰਾਣੋ ਅਜੇ 18 ਕੁ ਸਾਲ ਦੀ ਹੋਈ ਸੀ ਕਿ ਉਸ ਲਈ ਲੋਕੀ ਰਿਸ਼ਤੇ ਦੱਸਣ ਲੱਗੇ। ਰਾਣੋ ਬਹੁਤ ਹੀ ਸੋਹਣੀ ਤੇ ਸੁਨੱਖੀ ਅਤੇ ਉੱਚੇ ਲੰਬੇ ਕੱਦ ਕਾਠ ਦੀ ਸੀ। ਕਿਸ਼ਨ ਸਿੰਘ ਦੇ ਪਿੰਡ ਵਿੱਚ ਹੀ ਦੋਸਤ ਧੀਰੇ ਨੇ ਆਪਣੀ ਰਿਸ਼ਤੇਦਾਰੀ ਵਿੱਚੋਂ ਮੁੰਡੇ ਦੀ ਦੱਸ ਪਾਈ ਸੀ ਰਾਣੋ ਵਾਸਤੇ। ਮੁੰਡੇ ਦੀ ਜ਼ਮੀਨ ਜਾਇਦਾਦ ਬਹੁਤ ਸੀ ਤੇ ਘਰ ਵੀ ਬਹੁਤ ਵੱਡਾ ਸੀ। ਮੁੰਡੇ ਦਾ ਕੋਈ ਭਰਾ ਭੈਣ ਨਹੀਂ ਸੀ। ਕਿਸ਼ਨ ਸਿੰਘ ਮੁੰਡਾ ਦੇਖਣ ਜਾਣ ਨੂੰ ਤਿਆਰ ਹੋ ਗਿਆ। ਧੀਰਾ ਵਾਰ-ਵਾਰ ਕਹਿ ਰਿਹਾ ਹੁੰਦਾ ਕਿ ਮੁੰਡੇ ਦੀ ਜ਼ਮੀਨ ਜਾਇਦਾਦ ਦੇਖ ਤੂੰ ਕਿੰਨੀ ਐ। ਕੁੜੀ ਤਾਂ ਐਸ਼ ਕਰੂ ਤੇਰੀ। ਮੁੰਡਾ ਜੇਕਰ ਬਾਹਲਾ ਸੁਨੱਖਾ ਨਾ ਵੀ ਹੋਇਆ ਤੇ ਫੇਰ ਵੀ ਰਿਸ਼ਤਾ ਨਾ ਛੱਡੀਂ। ਕਿਸ਼ਨ ਸਿੰਘ ਆਖਦਾ ਕਿ ਮੁੰਡਾ ਥੋੜ੍ਹਾ ਬਹੁਤ ਤਾਂ ਜੱਚਦਾ ਹੋਵੇ। ਕਿਸ਼ਨ ਸਿੰਘ ਧੀਰੇ ਨਾਲ ਮੁੰਡੇ ਦੇ ਘਰ ਜਾਂਦਾ ਹੈ। ਘਰ ਬਹੁਤ ਸੋਹਣਾ ਹੁੰਦਾ ਹੈ। ਕਿਸ਼ਨ ਸਿੰਘ ਦੇਖ ਕੇ ਖੁਸ਼ ਹੋ ਜਾਂਦਾ ਹੈ। ਮੁੰਡੇ ਵਾਲੇ ਬਹੁਤ ਸੇਵਾ ਕਰਦੇ ਉਹਨਾਂ ਦੀ। ਕਿਸ਼ਨ ਸਿੰਘ ਮੁੰਡੇ ਬਾਰੇ ਪੁੱਛਦਾ ਤੇ ਉਹ ਕਹਿੰਦੇ, "ਬਸ ਆ ਹੀ ਰਿਹਾ, ਥੋੜ੍ਹਾ ਕੰਮ ਹੈ ਖੇਤਾਂ ਵਿੱਚ।"
ਮੁੰਡਾ ਆਉਂਦਾ ਹੈ ਤੇ ਕਿਸ਼ਨ ਸਿੰਘ ਦੇ ਪੈਰੀਂ ਹੱਥ ਲਗਾ ਕੇ ਬੈਠ ਜਾਂਦਾ ਹੈ। ਕਿਸ਼ਨ ਸਿੰਘ ਮੁੰਡਾ ਦੇਖ ਕੇ ਚੁੱਪ ਕਰ ਜਾਂਦਾ ਤੇ ਧੀਰਾ ਉਹਨੂੰ ਮੋਢਾ ਮਾਰ ਕੇ ਪੁੱਛਦਾ, "ਕਿੱਦਾਂ ਫਿਰ ਦੱਸ ਕਿਸ਼ਨ ਸਿਆਂ?" ਕਿਸ਼ਨ ਸਿਆਂ ਧੀਰੇ ਨੂੰ ਸਲਾਹ ਕਰਨ ਲਈ ਇੱਕ ਪਾਸੇ ਲੈ ਜਾਂਦਾ ਹੈ ਤੇ ਧੀਰੇ ਨੂੰ ਕਹਿੰਦਾ, "ਮੈਨੂੰ ਮੁੰਡਾ ਜਚਿਆ ਨਹੀਂ। ਮੁੰਡੇ ਦੇ ਜਮਾਂਦਰੂ ਹੀ ਇੱਕ ਬੁੱਲ੍ਹ ਨਹੀਂ ਸੀ, ਇਸ ਲਈ।" ਕਿਸ਼ਨ ਸਿੰਘ ਕਹਿ ਰਿਹਾ ਸੀ ਕਿ ਮੁੰਡਾ ਰਾਣੋ ਦੇ ਹਿਸਾਬ ਨਾਲ ਠੀਕ ਨਹੀਂ, ਪਰ ਧੀਰਾ ਵਾਰ-ਵਾਰ ਜ਼ੋਰ ਪਾ ਰਿਹਾ ਸੀ ਕਿ ਘਰ-ਬਾਰ ਤੇ ਇੰਨੀ ਜ਼ਮੀਨ ਵੀ ਦੇਖ ਤੂੰ, ਮੁੰਡਾ ਵੀ ਦੇਖ ਕਿੰਨਾ ਆਗਿਆਕਾਰੀ ਹੈ। ਧੀਰੇ ਨੇ ਨਾ-ਨਾ ਕਰਦੇ ਕਿਸ਼ਨ ਸਿੰਘ ਤੋਂ ਮੁੰਡੇ ਨੂੰ ਸ਼ਗਨ ਪਵਾ ਦਿੱਤਾ ਤੇ ਰਿਸ਼ਤਾ ਪੱਕਾ ਕਰ ਦਿੱਤਾ। ਧੀਰੇ ਨੂੰ ਮੁੰਡੇ ਵਾਲਿਆਂ ਨੇ ਕੜਾ ਪਾਉਣ ਦਾ ਵਾਅਦਾ ਕੀਤਾ ਸੀ। ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ ਸੀ, ਵਿਆਹ ਵੀ ਸਾਦਾ ਹੀ ਕਰਨ ਨੂੰ ਕਹਿੰਦੇ। ਉਹਨਾਂ ਵਿਆਹ ਦੀ ਤਰੀਕ ਵੀ ਮਿੱਥ ਲਈ ਕਿ ਜਲਦੀ-ਜਲਦੀ ਵਿਆਹ ਹੋ ਜਾਵੇ, ਇੱਕ ਵਾਰ ਕਿਤੇ ਕੋਈ ਭਾਨੀ ਨਾ ਮਾਰ ਦਵੇ। ਕਿਸ਼ਨ ਸਿੰਘ ਕੋਈ ਬਾਹਲਾ ਖੁਸ਼ ਨਹੀਂ ਸੀ ਰਿਸ਼ਤੇ ਤੋਂ। ਜਦੋਂ ਘਰ ਆਇਆ ਤਾਂ ਭਜਨੋਂ ਪੁੱਛਦੀ, "ਕਿੱਦਾਂ ਲੱਗਾ ਮੁੰਡਾ?" ਧੀਰੇ ਨੇ ਜਲਦੀ-ਜਲਦੀ ਦੱਸਣਾ ਸ਼ੁਰੂ ਕਰ ਦਿੱਤਾ ਕਿ ਬਹੁਤ ਵੱਡਾ ਘਰ, ਇੰਨੀ ਜ਼ਮੀਨ ਜਾਇਦਾਦ ਹੈ, ਮੁੰਡਾ ਤਾਂ ਪਸੰਦ ਆ ਹੀ ਜਾਣਾ ਸੀ। ਅਸੀਂ ਤਾਂ ਮੁੰਡੇ ਨੂੰ ਸ਼ਗਨ ਪਾ ਕੇ ਵਿਆਹ ਲਈ ਵੀ ਦਿਨ ਮਿੱਥ ਲਿਆ। ਭਜਨ ਕੌਰ ਕਹਿੰਦੀ, "ਇੰਨੀ ਜਲਦੀ ਵਿਆਹ ਵੀ ਰੱਖ ਦਿੱਤਾ? ਅਸੀਂ ਤਿਆਰੀ ਵੀ ਕਰਨੀ ਹੈ, ਥੋੜ੍ਹਾ ਟਾਈਮ ਤਾਂ ਪਾ ਲੈਂਦੇ ਵਿਆਹ ਵਿੱਚ।" ਧੀਰੇ ਨੇ ਕਿਹਾ ਕਿ ਉਹਨਾਂ ਨੇ ਵਿਆਹ ਦਾ ਸਾਦਾ ਹੀ ਕਰਨਾ ਹੈ ਤੇ ਉਹਨਾਂ ਦੀ ਕੋਈ ਮੰਗ ਵੀ ਨਹੀਂ। ਭਜਨੋਂ ਕਹਿੰਦੀ ਕਿ ਮੁੰਡੇ ਦੀ ਕੋਈ ਫੋਟੋ ਹੀ ਲੈ ਆਉਂਦੇ, ਕੁੜੀ ਨੂੰ ਦਿਖਾ ਦਿੰਦੇ। ਧੀਰੇ ਨੇ ਕਿਹਾ, "ਸਭ ਕੁਝ ਠੀਕ ਹੈ ਭਾਬੀ, ਤੁਸੀਂ ਤਿਆਰੀ ਕਰੋ ਵਿਆਹ ਦੀ।" ਕਿਸ਼ਨ ਸਿੰਘ ਨੂੰ ਵੀ ਧੀਰੇ ਨੇ ਵਾਰ-ਵਾਰ ਕਿਹਾ ਕਿ ਸ਼ਕਲਾਂ ਪਿੱਛੇ ਨਹੀਂ ਲੱਗੀਦਾ, ਅਕਲਾਂ ਵੀ ਦੇਖੀਦੀਆਂ। ਰਾਣੋ ਨੂੰ ਬਹੁਤ ਚਾਅ ਸੀ ਆਪਣੇ ਵਿਆਹ ਦਾ। ਸੋਚਦੀ ਕਿ ਕਿੱਦਾਂ ਦਾ ਹੋਵੇਗਾ ਉਸਦਾ ਹੋਣ ਵਾਲਾ ਘਰ ਵਾਲਾ। ਉਹਨੇ ਆਪਣੇ ਲਈ ਬਹੁਤ ਸੋਹਣੇ ਰੰਗਾਂ ਦੇ ਸੂਟ ਸਵਾਏ ਅਤੇ ਲਾਵਾਂ 'ਤੇ ਪਾਉਣ ਵਾਲਾ ਸੂਟ ਤੇ ਬਹੁਤ ਹੀ ਸੋਹਣਾ ਲਾਲ ਰੰਗ ਦਾ ਸੀ। ਵਿਆਹ ਦਾ ਦਿਨ ਵੀ ਆ ਗਿਆ ਸੀ। ਰਾਣੋ ਨੇ ਲਾਲ ਸੂਟ ਪਾਇਆ, ਉਸ ਨੂੰ ਬਹੁਤ ਜੱਚ ਰਿਹਾ ਸੀ। ਹਰ ਕੋਈ ਰਿਸ਼ਤੇਦਾਰ ਔਰਤ ਕਲੀਰੇ ਲੈ ਕੇ ਆਈਆਂ ਤੇ ਸਾਰੇ ਕਲੀਰੇ ਰਾਣੋ ਦੇ ਕੜਿਆਂ ਨੂੰ ਬੰਨ੍ਹ ਦਿੱਤੇ। ਬਰਾਤ ਆ ਗਈ ਸੀ। ਪ੍ਰਾਹੁਣਾ ਸਿਹਰਾ ਲਾ ਕੇ ਆਇਆ ਸੀ। ਅਜੇ ਮੂੰਹ ਨਹੀਂ ਸੀ ਦੇਖਿਆ ਕਿਸੇ ਨੇ ਵੀ ਉਸਦਾ। ਮਿਲਣ ਤੋਂ ਬਾਅਦ ਚਾਹ ਪੀਣ ਵੇਲੇ ਪ੍ਰਾਹੁਣੇ ਦਾ ਮੂੰਹ ਕੁਝ ਪਿੰਡ ਦੇ ਲੋਕਾਂ ਨੇ ਦੇਖ ਲਿਆ ਤੇ ਆਪਸ ਵਿੱਚ ਗੱਲਾਂ-ਬਾਤਾਂ ਹੋਣ ਲੱਗੀਆਂ। ਗੱਲ ਔਰਤਾਂ ਤੱਕ ਪਹੁੰਚ ਗਈ ਤੇ ਫਿਰ ਰਾਣੋ ਕੋਲ ਵੀ। ਰਾਣੋ ਨੂੰ ਉਸਦੀਆਂ ਸਹੇਲੀਆਂ ਨੇ ਉਸਦੇ ਪ੍ਰਾਹੁਣੇ ਬਾਰੇ ਦੱਸਿਆ। ਰਾਣੋ ਰੋਣ ਲੱਗ ਪਈ। ਧੀਰੇ ਨੂੰ ਪਿੰਡ ਦੇ ਲੋਕੀ ਕਹਿੰਦੇ ਕਿ ਤੂੰ ਕੀ ਜਾਦੂ ਕੀਤਾ ਕਿਸ਼ਨ ਸਿੰਘ 'ਤੇ? ਆਪਣੇ ਸੋਨੇ ਦੇ ਕੜੇ ਦੇ ਲਾਲਚ ਵਿੱਚ ਸੋਨੇ ਵਰਗੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਤੂੰ। ਕਿਸ਼ਨ ਸਿੰਘ ਨੂੰ ਰਾਣੋ ਕਹਿੰਦੀ ਕਿ ਮੈਂ ਨਹੀਂ ਵਿਆਹ ਕਰਾਉਣਾ, ਪਰ ਕਿਸ਼ਨ ਸਿੰਘ ਆਪਣੀ ਇੱਜ਼ਤ ਦਾ ਵਾਸਤਾ ਪਾਉਂਦਾ ਹੋਇਆ ਕਹਿੰਦਾ ਕਿ ਹੁਣ ਬਰਾਤ ਨੂੰ ਕਿਵੇਂ ਮੋੜ ਦੇਵਾਂ? ਭਜਨੋ ਵੀ ਰੋਈ ਜਾਂਦੀ ਹੈ ਕਿ ਤੂੰ ਕਿਸੇ ਨੂੰ ਪੁੱਛੇ ਬਿਨਾਂ ਕਿਵੇਂ ਰਿਸ਼ਤਾ ਕਰ ਆਇਆ, ਹੁਣ ਦੇਖ ਕੁੜੀ ਦਾ ਕੀ ਹਾਲ ਹੋਇਆ ਪਿਆ। ਰਾਣੋ ਨੂੰ ਰੋਂਦੀ ਰੋਂਦੀ ਨੂੰ ਲਾਵਾਂ 'ਤੇ ਬਿਠਾ ਦਿੱਤਾ ਜਾਂਦਾ ਹੈ। ਉਹਦੇ ਫੇਰੇ ਹੋ ਜਾਂਦੇ ਐ। ਡੋਲੀ ਤੁਰਨ ਵੇਲੇ ਰਾਣੋ ਫਿਰ ਅੜ ਜਾਂਦੀ ਹੈ, ਮੈਂ ਨਹੀਂ ਜਾਣਾ। ਰਾਣੋ ਦੇ ਵੱਡਾ ਭਰਾ ਬਲਜੀਤ ਨੂੰ ਰਾਣੋ ਦੇ ਨਾਲ ਭੇਜਿਆ ਜਾਣਾ ਸੀ ਉਹਦੇ ਸਹੁਰਿਆਂ 'ਤੇ। ਅਗਲੇ ਦਿਨ ਰਾਣੋ ਨੇ ਫੇਰ ਫੇਰਾ ਪਾਉਣ ਆਉਣਾ ਸੀ, ਉਦੋਂ ਬਲਜੀਤ ਨੇ ਵਾਪਸ ਆ ਜਾਣਾ ਸੀ। ਰਾਣੋ ਦੀ ਰੋਂਦੀ ਕੁਰਲਾਉਂਦੀ ਦੀ ਡੋਲੀ ਤੋਰ ਦਿੱਤੀ ਗਈ। ਰਾਣੋ ਸਹੁਰਿਆਂ ਦੇ ਜਾ ਕੇ ਵੀ ਰੋਂਦੀ ਹੀ ਰਹੀ ਤੇ ਉਹਦਾ ਭਰਾ ਬਲਜੀਤ ਉਹਦੇ ਕੋਲ ਹੀ ਬੈਠਾ ਰਿਹਾ। ਅਗਲੇ ਦਿਨ ਰਾਣੋ ਆਪਣੇ ਪ੍ਰਾਹੁਣੇ ਨਾਲ ਅਤੇ ਦੋ ਚਾਰ ਰਿਸ਼ਤੇਦਾਰਾਂ ਨਾਲ ਫੇਰਾ ਪਾਉਣ ਆਉਂਦੀ। ਉਹਦੇ ਭਰਾ ਬਲਜੀਤ ਨੇ ਰਾਣੋ ਨਾਲ ਵਾਅਦਾ ਕੀਤਾ ਸੀ ਕਿ ਉਹ ਫੇਰਾ ਪਾਉਣ ਗਈ ਅੜ ਜਾਵੇ ਤੇ ਮੈਂ ਤੇਰਾ ਸਾਥ ਦੇਵਾਂਗਾ। ਰਾਣੋ ਹੁਣ ਫੇਰ ਕਹਿੰਦੀ, ਮੈਂ ਨਹੀਂ ਜਾਣਾ, ਹੁਣ ਜੋ ਮਰਜ਼ੀ ਕਰ ਲਓ। ਬਲਜੀਤ ਵੀ ਉਸਦਾ ਸਾਥ ਦਿੰਦਾ ਹੈ। ਧੀਰੇ ਨੇ ਬਥੇਰਾ ਜ਼ੋਰ ਲਾਇਆ ਤੇ ਰਾਣੋ ਨਾ ਮੰਨੀ। ਕਿਸ਼ਨ ਸਿੰਘ ਰਾਣੋ ਦੇ ਸਹੁਰਿਆਂ ਅੱਗੇ ਹੱਥ ਜੋੜ ਦਿੰਦਾ ਹੈ। ਰਾਣੋ ਦੇ ਸਹੁਰੇ ਵਾਪਸ ਚਲੇ ਜਾਂਦੇ ਐ। ਰਾਣੋ ਆਪਣੇ ਬਾਪ ਨੂੰ ਕਹਿੰਦੀ ਕਿ ਮੈਂ ਇੰਨੀ ਬੋਝ ਲੱਗਦੀ ਸੀ ਤੁਹਾਨੂੰ ਕਿ ਕਿਸੇ ਨਾਲ ਵੀ ਤੋਰ ਦਿਓ, ਮੈਂ ਹੁਣ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਦਿਖਾਊਂ ਤੁਹਾਨੂੰ। ਰਾਣੋ ਨੇ ਆਪਣੀ ਅੱਗੇ ਦੀ ਪੜ੍ਹਾਈ ਜਾਰੀ ਕਰਨ ਦਾ ਫੈਸਲਾ ਲਿਆ। ਰਾਣੋ ਦਾ ਛੋਟਾ ਭਰਾ ਗੁਰਪ੍ਰੀਤ ਹੁਣ 12ਵੀਂ ਵਿੱਚ ਪੜ੍ਹਦਾ ਸੀ। ਉਸ ਨੂੰ ਉਸਦੇ ਸਕੂਲ ਦੀ 10ਵੀਂ ਕਲਾਸ ਵਿੱਚ ਪੜ੍ਹਦੀ ਕੁੜੀ ਲਵਲੀ ਨਾਲ ਪਿਆਰ ਹੋ ਗਿਆ। ਲਵਲੀ ਵੀ ਉਸ ਨੂੰ ਪਸੰਦ ਕਰਦੀ ਸੀ। ਲਵਲੀ ਹਰ ਰੋਜ਼ ਗੁਰਜੀਤ ਦੇ ਰੁੱਕੇ ਦਾ ਇੰਤਜ਼ਾਰ ਕਰਦੀ। ਲਵਲੀ ਤੇ ਗੁਰਜੀਤ ਦੇ ਪਿਆਰ ਦੀ ਗੱਲ ਸਕੂਲ ਵਿੱਚ ਅੱਗ ਵਾਂਗ ਉੱਡ ਗਈ ਸੀ। ਲਵਲੀ ਆਪਣੇ ਨਾਨਕੇ ਘਰ ਰਹਿੰਦੀ ਸੀ। ਉਸ ਦੀਆਂ ਦੋ ਭੈਣਾਂ ਹੋਰ ਸਨ। ਲਵਲੀ ਦੇ ਮਾਮੇ ਮਾਮੀਆਂ ਨੇ ਉਸ ਨੂੰ ਬਚਪਨ ਤੋਂ ਹੀ ਆਪਣੇ ਕੋਲ ਰੱਖਿਆ ਹੋਇਆ ਸੀ। ਲਵਲੀ ਦਾ ਮਾਮਾ ਮਾਮੀ ਦੇ ਆਪਣੇ ਕੋਈ ਔਲਾਦ ਨਹੀਂ ਸੀ। ਉਹ ਲਵਲੀ ਨੂੰ ਬਹੁਤ ਪਿਆਰ ਕਰਦੇ ਸਨ। ਲਵਲੀ ਪੜ੍ਹਨ ਨੂੰ ਬਹੁਤ ਹੁਸ਼ਿਆਰ ਸੀ। ਉਸਦੇ ਮਾਮਾ ਮਾਮੀ ਨੂੰ ਬਹੁਤ ਉਮੀਦ ਸੀ ਲਵਲੀ ਕੋਲੋਂ ਕਿ ਪੜ੍ਹਾ ਲਿਖਾ ਕੇ ਲਵਲੀ ਨੂੰ ਚੰਗੀ ਨੌਕਰੀ 'ਤੇ ਲੱਗਦੇ ਦੇਖਣਾ। ਸਕੂਲ ਵਿੱਚ ਲਵਲੀ ਦਾ ਪੜ੍ਹਾਈ ਵੱਲੋਂ ਧਿਆਨ ਘੱਟ ਲੱਗਣ ਲੱਗ ਪਿਆ ਸੀ। ਉਸਦੇ ਸਕੂਲ ਅਧਿਆਪਕ ਨੇ ਲਵਲੀ ਦੀ ਸ਼ਿਕਾਇਤ ਵੀ ਕੀਤੀ ਸੀ ਉਸਦੇ ਮਾਮੇ ਕੋਲੇ। ਇੱਕ ਦਿਨ ਲਵਲੀ ਸਕੂਲ ਨਾ ਆਈ। ਉਸ ਦਿਨ ਸਕੂਲ ਬੱਚਿਆਂ ਨੂੰ ਜਲਦੀ ਛੁੱਟੀ ਹੋ ਗਈ। ਅਧਿਆਪਕ ਅਜੇ ਸਕੂਲ ਹੀ ਸੀ। ਲਵਲੀ ਦਾ ਮਾਮਾ ਸਕੂਲ ਆਇਆ ਕਿ ਸਾਡੀ ਲਵਲੀ ਘਰ ਨਹੀਂ ਆਈ, ਬਾਕੀ ਬੱਚੇ ਪਹੁੰਚ ਗਏ ਆਪਣੇ ਘਰ। ਸਕੂਲ ਅਧਿਆਪਕ ਨੇ ਦੱਸਿਆ ਕਿ ਉਹ ਤਾਂ ਸਵੇਰ ਤੋਂ ਨਹੀਂ ਆਈ। ਲਵਲੀ ਦਾ ਮਾਮਾ ਬਹੁਤ ਪਰੇਸ਼ਾਨ ਹੋਇਆ ਕਿ ਇੱਦਾਂ ਕਿਵੇਂ ਹੋ ਸਕਦਾ ਹੈ। ਉਸਦਾ ਮਾਮਾ ਕਹਿੰਦਾ ਕਿ ਉਹਨੇ ਤਾਂ ਕਦੇ ਵੀ ਛੁੱਟੀ ਨਹੀਂ ਲਿੱਤੀ। ਅਧਿਆਪਕ ਨੇ ਰਜਿਸਟਰ ਦੇਖ ਕੇ ਦੱਸਿਆ ਕਿ ਉਹ ਕਈ ਵਾਰ ਨਹੀਂ ਆਈ ਸਕੂਲ। ਅਧਿਆਪਕ ਨੇ ਕਿਹਾ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਉਹਦਾ ਪੜ੍ਹਾਈ ਵਿੱਚ ਧਿਆਨ ਘੱਟ ਗਿਆ ਹੈ। ਲਵਲੀ ਦੇ ਮਾਮੇ ਨੂੰ ਸਭ ਕੁਝ ਸਮਝ ਆ ਗਿਆ। ਉਹ ਸੋਚਣ ਲੱਗਾ ਕਿ ਜ਼ਰੂਰ ਹੀ ਉਹ ਛੁੱਟੀ ਦੇ ਟਾਈਮ ਨਾਲ ਘਰ ਆ ਜਾਵੇਗੀ। ਅੱਜ ਤਾਂ ਅਚਾਨਕ ਹੀ ਛੁੱਟੀ ਪਹਿਲਾਂ ਹੋ ਗਈ, ਇਸ ਲਈ ਉਹ ਫਸ ਗਈ। ਪਹਿਲਾਂ ਘੁੰਮ ਫਿਰ ਕੇ ਆ ਜਾਂਦੀ ਹੋਣੀ ਹੈ ਛੁੱਟੀ ਟਾਈਮ। ਉਸ ਦੇ ਮਾਮੇ ਨੇ ਪਿੰਡ ਨੂੰ ਆਉਂਦੀ ਸੜਕ 'ਤੇ ਧਿਆਨ ਰੱਖਿਆ। ਛੁੱਟੀ ਦਾ ਟਾਈਮ ਹੋ ਗਿਆ ਸੀ। ਲਵਲੀ ਗੁਰਜੀਤ ਦੇ ਪਿੱਛੇ ਸਕੂਟਰ 'ਤੇ ਬੈਠੀ ਸੀ। ਗੁਰਜੀਤ ਨੇ ਉਸ ਨੂੰ ਸਕੂਲ ਦੇ ਗੇਟ ਕੋਲ ਉਤਾਰ ਦਿੱਤਾ। ਲਵਲੀ ਦਾ ਮਾਮਾ ਵੀ ਸਕੂਟਰ 'ਤੇ ਪਿੱਛੇ ਹੀ ਆ ਗਿਆ। ਗੁਰਜੀਤ ਤੇ ਉਹਨੂੰ ਦੇਖ ਕੇ ਦੌੜ ਗਿਆ। ਡਰੀ ਹੋਈ ਲਵਲੀ ਨੂੰ ਉਹਦਾ ਮਾਮਾ ਸਕੂਟਰ 'ਤੇ ਬਿਠਾ ਕੇ ਘਰ ਲੈ ਆਇਆ। ਘਰ ਆ ਕੇ ਬਹੁਤ ਕੁੱਟਿਆ ਲਵਲੀ ਨੂੰ। ਉਹਦੇ ਮਾਮੇ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਸੀ ਰੁਕ ਰਹੇ। ਕਹਿੰਦਾ, ਕਿੰਨਾ ਵਿਸ਼ਵਾਸ ਸੀ ਤੇਰੇ ਉੱਤੇ, ਕਿੰਨਾ ਵਿਸ਼ਵਾਸ ਸੀ ਤੇਰੇ ਉੱਤੇ। ਇੱਕ ਵਾਰ ਤਾਂ ਸਾਡਾ ਸੋਚਦੀ ਮੂੰਹ ਕਾਲਾ ਕਰਨ ਤੋਂ ਪਹਿਲਾਂ। ਲਵਲੀ ਦਾ ਮਾਮਾ ਗੁਰਜੀਤ ਦੇ ਘਰ ਪਹੁੰਚ ਜਾਂਦਾ ਹੈ ਕਿਰਪਾਨ ਲੈ ਕੇ। ਗੁਰਜੀਤ ਘਰ ਨਹੀਂ ਹੁੰਦਾ। ਕਿਸ਼ਨ ਸਿੰਘ ਹੱਥ ਜੋੜ ਕੇ ਗੁਰਜੀਤ ਦੇ ਕੀਤੇ ਦੀ ਮਾਫ਼ੀ ਮੰਗਦਾ ਹੈ ਤੇ ਉਸ ਨੂੰ ਸਮਝਾਉਣ ਦਾ ਵਾਅਦਾ ਕਰਦਾ ਹੈ। ਲਵਲੀ ਦਾ ਮਾਮਾ ਗੁਰਜੀਤ ਨੂੰ ਜਾਨੋਂ ਮਾਰਨ ਦੀ ਧਮਕੀ ਸੁਣਾ ਕੇ ਜਾਂਦਾ ਹੈ ਕਿਸ਼ਨ ਸਿੰਘ ਨੂੰ। ਲਵਲੀ ਦਾ ਸਕੂਲ ਜਾਣਾ ਬੰਦ ਕਰ ਦਿੱਤਾ ਗਿਆ ਤੇ ਗੁਰਜੀਤ ਆਪਣੇ ਕਿਸੇ ਰਿਸ਼ਤੇਦਾਰ ਕੋਲ ਲੁਕ ਗਿਆ ਜਾ ਕੇ। ਹੁਣ ਗੱਲ ਨੂੰ ਕਾਫ਼ੀ ਦਿਨ ਹੋ ਗਏ ਸੀ। ਗੁਰਜੀਤ ਲਵਲੀ ਦੇ ਮਾਮੇ ਤੋਂ ਚੋਰੀ ਕਦੇ-ਕਦੇ ਪਿੰਡ ਆ ਜਾਂਦਾ। ਉਹਨੇ ਲਵਲੀ ਦੀ ਇੱਕ ਸਹੇਲੀ ਹੱਥ ਰੁੱਕਾ ਭੇਜਿਆ ਲਵਲੀ ਨੂੰ ਕਿ ਲਵਲੀ, ਸਾਡਾ ਵਿਆਹ ਕਦੇ ਨਹੀਂ ਹੋ ਸਕਦਾ। ਸਾਡਾ ਪਿੰਡ ਇੱਕ ਹੈ, ਤੇਰੇ ਮਾਮੇ ਨੇ ਵੀ ਨਹੀਂ ਮੰਨਣਾ। ਹੁਣ ਸਾਡੇ ਕੋਲ ਇੱਕ ਹੀ ਚਾਰਾ, ਅਸੀਂ ਘਰ ਤੋਂ ਦੌੜ ਜਾਈਏ। ਗੁਰਜੀਤ ਨੇ ਕਿਹਾ ਕਿ ਆਪਣੀ ਹਾਂ ਜਾਂ ਨਾਂਹ ਜ਼ਰੂਰ ਦੱਸੀਂ ਮੈਨੂੰ। ਤੇਰੀ ਹਾਂ ਹੋਵੇ ਤਾਂ ਅਸੀਂ ਕੱਲ੍ਹ ਹੀ ਰਾਤ ਚਲੇ ਜਾਣਾ, ਤੂੰ ਤਿਆਰ ਰਹੀਂ। ਮੈਂ ਬਾਹਰ ਵਾਲੀ ਸੜਕ 'ਤੇ ਤੈਨੂੰ ਮਿਲੂੰ। ਨਾਲ ਹੀ ਲਿਖਿਆ ਕਿ ਜੇਕਰ ਹੋ ਸਕੇ ਤੂੰ ਵੀ ਥੋੜ੍ਹੇ ਪੈਸੇ ਲੈ ਆਈਂ। ਲਵਲੀ ਦੀ ਸਹੇਲੀ ਰੁੱਕਾ ਲਵਲੀ ਦੇ ਘਰਦਿਆਂ ਤੋਂ ਅੱਖ ਬਚਾ ਕੇ ਉਸਨੂੰ ਫੜਾ ਦਿੰਦੀ ਹੈ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪੈਂਦੀ ਹੈ ਲਵਲੀ ਦੀ ਮਾਮੀ ਦੇ ਸਾਹਮਣੇ। ਲਵਲੀ ਨੂੰ ਜਲਦੀ ਪੜ੍ਹਨ ਨੂੰ ਕਹਿੰਦੀ ਹੈ ਤੇ ਕਹਿੰਦੀ, ਆਪਣਾ ਜਵਾਬ ਦੱਸ। ਲਵਲੀ ਹਾਂ ਲਿਖ ਕੇ ਦੇ ਦਿੰਦੀ ਹੈ। ਅਗਲੀ ਰਾਤ ਨੂੰ ਜਦੋਂ ਸਾਰੇ ਸੌਂ ਗਏ, ਲਵਲੀ ਨੇ ਆਪਣੀ ਮਾਮੀ ਦੇ ਗਹਿਣੇ ਚੁੱਕੇ ਤੇ ਕੱਪੜੇ ਬੰਨ੍ਹ ਕੇ ਘਰੋਂ ਬਾਹਰ ਆ ਗਈ। ਗੁਰਜੀਤ ਉਸਦਾ ਰਸਤਾ ਦੇਖ ਰਿਹਾ ਸੀ। ਜਦੋਂ ਲਵਲੀ ਆਈ ਤੇ ਗੁਰਜੀਤ ਕਹਿੰਦਾ ਕਿ ਸਾਨੂੰ ਤੁਰ ਕੇ ਕਿਸੇ ਹੋਰ ਪਿੰਡ ਦੇ ਅੱਡੇ ਤੋਂ ਸਵੇਰ ਦੀ ਪਹਿਲੀ ਬੱਸ ਲੈਣੀ ਹੈ। ਇੱਥੇ ਜੇਕਰ ਕਿਸੇ ਨੇ ਦੇਖ ਲਿਆ ਤੇ ਕੰਮ ਖਰਾਬ ਹੋ ਜਾਣਾ। ਉਹ ਦੋਨੋਂ ਕਾਹਲੀ-ਕਾਹਲੀ ਤੁਰ ਪੈਂਦੇ ਐ ਤੇ ਲੋਕਾਂ ਦੀਆਂ ਨਜ਼ਰਾਂ ਤੋਂ ਬਚਦਿਆਂ ਦੀ ਪਿੰਡ ਛੱਡ ਕੇ ਸਵੇਰ ਦੀ ਬੱਸ ਫੜਦੇ ਐ। ਸ਼ਹਿਰ ਜਾ ਕੇ ਉਹ ਕਾਹਲੀ ਨਾਲ ਟ੍ਰੇਨ ਵਿੱਚ ਬੈਠ ਜਾਂਦੇ ਐ। ਉਹਨਾਂ ਨੂੰ ਵੀ ਨਹੀਂ ਪਤਾ ਕਿ ਕਿੱਥੇ ਜਾਣਾ ਹੈ। ਟ੍ਰੇਨ ਦਿੱਲੀ ਜਾ ਰਹੀ ਸੀ, ਉਹ ਉੱਧਰ ਨੂੰ ਤੁਰ ਪਏ। ਸਵੇਰ ਨੂੰ ਪਿੰਡ ਵਿੱਚ ਲਵਲੀ ਤੇ ਗੁਰਜੀਤ ਨਾਲ ਦੌੜਨ ਦਾ ਰੌਲਾ ਪੈ ਜਾਂਦਾ ਹੈ। ਲਵਲੀ ਦਾ ਮਾਮਾ ਗੁਰਜੀਤ ਦੇ ਘਰ ਪੁਲਿਸ ਲੈ ਕੇ ਪਹੁੰਚ ਜਾਂਦਾ ਹੈ। ਪੁਲਿਸ ਕਿਸ਼ਨ ਸਿੰਘ ਨੂੰ ਲੈ ਜਾਂਦੀ ਹੈ ਤੇ ਆਪਣੇ ਨਾਲ। ਥੋੜ੍ਹੇ ਦਿਨਾਂ ਬਾਅਦ ਕਿਸ਼ਨ ਨੂੰ ਉਹਦੇ ਰਿਸ਼ਤੇਦਾਰ ਛੁਡਾ ਕੇ ਲਿਆਉਂਦੇ ਹੈ। ਪੰਚਾਇਤ ਵਿੱਚ ਕਿਸ਼ਨ ਸਿੰਘ ਮਾਫ਼ੀ ਮੰਗਦਾ ਹੈ ਤੇ ਵਾਅਦਾ ਕਰਦਾ ਹੈ ਕਿ ਮੈਂ ਆਪਣੇ ਪੁੱਤਰ ਨਾਲ ਅੱਜ ਤੋਂ ਕੋਈ ਰਿਸ਼ਤਾ ਨਹੀਂ ਰੱਖਾਂਗਾ। ਲਵਲੀ ਦਾ ਮਾਮਾ ਕਹਿ ਰਿਹਾ ਸੀ ਕਿ ਕਿਸ਼ਨ ਸਿੰਘ ਨੂੰ ਸਭ ਪਤਾ ਹੋਣਾ ਕਿੱਥੇ ਛੁਪੇ ਆ ਉਹ। ਕਿਸ਼ਨ ਸਿੰਘ ਕਹਿੰਦਾ ਕਿ ਜੇਕਰ ਗੁਰਜੀਤ ਕਦੇ ਵੀ ਘਰ ਵਾਪਸ ਆਏ, ਮੈਂ ਆਪ ਹੀ ਤੇਰੇ ਕੋਲ ਲੈ ਆਊਂ ਉਹਨੂੰ, ਤੂੰ ਚਾਹੇ ਜੋ ਸਜ਼ਾ ਦੇ ਦੇਈਂ ਉਹਨੂੰ। ਕਾਫ਼ੀ ਟਾਈਮ ਬੀਤ ਗਿਆ, ਪਰ ਲਵਲੀ ਤੇ ਗੁਰਜੀਤ ਦੀ ਕੋਈ ਖ਼ਬਰ ਨਾ ਮਿਲੀ। ਕਿਸ਼ਨ ਸਿੰਘ ਚਾਹੁੰਦਾ ਸੀ ਕਿ ਉਹ ਆਪਣੇ ਵੱਡੇ ਮੁੰਡੇ ਬਲਜੀਤ ਦਾ ਵਿਆਹ ਕਰ ਦੇਵੇ, ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇਗਾ। ਕਿੰਨੀ ਦੇਰ ਤੋਂ ਉਹਨਾਂ ਦੇ ਘਰ ਉਦਾਸੀ ਛਾਈ ਹੋਈ ਸੀ। ਬਲਜੀਤ ਇੱਕ ਸਕੂਲ ਦੀ ਬੱਸ ਚਲਾਉਂਦਾ ਸੀ ਤੇ ਥੋੜ੍ਹਾ ਬਹੁਤਾ ਖੇਤੀ ਦਾ ਕੰਮ ਕਰਦਾ ਸੀ। ਬਲਜੀਤ ਲਈ ਰਿਸ਼ਤਾ ਲੱਭਣ ਲੱਗ ਪਏ। ਬਲਜੀਤ ਦੀ ਮਾਸੀ ਨੇ ਆਪਣੀ ਰਿਸ਼ਤੇਦਾਰੀ ਵਿੱਚ ਇੱਕ ਕੁੜੀ ਦਾ ਰਿਸ਼ਤਾ ਕਰਵਾ ਦਿੱਤਾ। ਕੁੜੀ ਦਾ ਨਾਂ ਕਰਮਜੀਤ ਸੀ। ਸਾਰੇ ਉਹਨੂੰ ਕੰਮੋ ਕਹਿੰਦੇ। ਕੰਮੋ ਬਹੁਤ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਬਹੁਤ ਹੀ ਮਿਹਨਤੀ ਸੀ। ਘਰ ਦੇ ਕੰਮਾਂ ਵਿੱਚ ਨਿਪੁੰਨ ਸੀ। ਵਿਆਹ ਰੱਖ ਦਿੱਤਾ ਗਿਆ। ਘਰ ਵਿੱਚ ਖੁਸ਼ੀਆਂ ਆ ਗਈਆਂ ਤੇ ਕੰਮੋ ਨੂੰ ਵਿਆਹ ਕੇ ਬਲਜੀਤ ਲੈ ਆਇਆ ਘਰ। ਹੁਣ ਜਿਹੜੇ ਘਰ ਵਿੱਚ ਇੰਨੀ ਦੇਰ ਉਦਾਸੀ ਛਾਈ ਹੋਈ ਸੀ, ਉਹੀ ਘਰ ਵਿੱਚ ਝਾਂਜਰਾਂ ਦੀ ਛਣਕਾਰ ਨਾਲ ਸਵੇਰ ਹੁੰਦੀ। ਜਦੋਂ ਕੰਮੋ ਸਵੇਰ ਵੇਲੇ ਸਭ ਤੋਂ ਪਹਿਲਾਂ ਉੱਠ ਘਰ ਦੇ ਕੰਮ ਕਰਦੀ ਤਾਂ ਸਭ ਨੂੰ ਚਾਹ ਫੜਾਉਂਦੀ। ਹੁਣ ਭਜਨੋ ਤੇ ਕਿਸ਼ਨ ਸਿੰਘ ਆਪਣੇ ਪੁੱਤਰ ਗੁਰਜੀਤ ਨੂੰ ਭੁੱਲ ਗਏ ਸਨ। ਰਾਣੋ ਦੀ ਕਾਲਜ ਦੀ ਪੜ੍ਹਾਈ ਵੀ ਪੂਰੀ ਹੋਣ ਵਾਲੀ ਸੀ। ਰਾਣੋ ਦੇ ਘਰ ਲੋਕਾਂ ਦੇ ਕੱਪੜੇ ਵੀ ਸਿਉਂਦੀ ਤੇ ਉਸਦੀ ਭਾਬੀ ਕੰਮੋ ਵੀ ਉਸ ਨਾਲ ਕੰਮ ਕਰਾਉਂਦੀ ਸੀ। ਕੰਮੋ ਦੇ ਵਿਆਹ ਨੂੰ 4 ਕੁ ਮਹੀਨੇ ਹੋਏ ਕਿ ਪਤਾ ਲੱਗਿਆ ਉਹ ਮਾਂ ਬਣਨ ਵਾਲੀ ਹੈ। ਸਾਰੇ ਬਹੁਤ ਖੁਸ਼। ਬਲਜੀਤ ਬਹੁਤ ਧਿਆਨ ਰੱਖਦਾ ਕੰਮੋ ਦਾ, ਉਹਨੂੰ ਸ਼ਹਿਰ ਦੇ ਹਸਪਤਾਲ ਵਿੱਚ ਚੈੱਕ ਕਰਵਾਉਂਦਾ। ਭਜਨੋ ਵੀ ਕੰਮੋ ਨੂੰ ਕੋਈ ਕੰਮ ਨਾ ਕਰਨ ਦਿੰਦੀ। ਪਰ ਇਹ ਖੁਸ਼ੀਆਂ ਬਹੁਤੀ ਦੇਰ ਨਾ ਰਹੀਆਂ। ਕੰਮੋ ਨੂੰ 8ਵਾਂ ਮਹੀਨਾ ਚੱਲ ਰਿਹਾ ਸੀ। ਇੱਕ ਦਿਨ ਬਲਜੀਤ ਹਰ ਰੋਜ਼ ਦੀ ਤਰ੍ਹਾਂ ਸਵੇਰ ਵੇਲੇ ਸਕੂਲ ਤੋਂ ਵਾਪਸ ਘਰ ਆਪਣੇ ਸਕੂਟਰ 'ਤੇ ਆ ਰਿਹਾ ਸੀ ਤੇ ਉਹ ਕਿਸੇ ਗੱਡੀ ਵਿੱਚ ਵੱਜ ਗਿਆ ਤੇ ਉਹਦੀ ਉੱਥੇ ਹੀ ਮੌਤ ਹੋ ਗਈ। ਘਰ ਵਿੱਚ ਪਤਾ ਲੱਗਦੇ ਹੀ ਕੰਮੋ ਬੇਹੋਸ਼ ਹੋ ਗਈ। ਪਿੰਡ ਦੇ ਹਸਪਤਾਲ ਤੋਂ ਡਾਕਟਰ ਨੂੰ ਲਿਆਂਦਾ ਗਿਆ। ਉਹਨੇ ਕੰਮੋ ਨੂੰ ਦਵਾ ਦਾਰੂ ਦਿੱਤੀ। ਅਜੇ ਬਲਜੀਤ ਨੂੰ ਗਏ ਨੂੰ 4 ਦਿਨ ਹੀ ਹੋਏ ਕਿ ਕੰਮੋ ਦੇ ਪੇਕੇ ਉਸ ਨੂੰ ਲੈਣ ਆ ਗਏ। ਕੰਮੋ ਦੇ ਬਾਪ ਨੂੰ ਰਿਸ਼ਤੇਦਾਰਾਂ ਨੇ ਪੱਟੀ ਪੜ੍ਹਾਈ ਹੋਈ ਸੀ ਕਿ ਤੂੰ ਆਪਣੀ ਕੁੜੀ ਦਾ ਸੋਚ, ਅਜੇ ਇੰਨੀ ਛੋਟੀ ਉਮਰ ਹੈ ਉਹਦੀ, ਕਿੱਦਾਂ ਕੱਟੇਗੀ ਇੰਨੀ ਜ਼ਿੰਦਗੀ। ਕਿਸ਼ਨ ਸਿੰਘ ਨੇ ਬਥੇਰੇ ਹੱਥ ਜੋੜੇ ਕਿ ਕੰਮੋ ਨੂੰ ਸਾਡੇ ਕੋਲ ਹੀ ਰਹਿਣ ਦਿਓ, ਪਰ ਕੰਮੋ ਦੇ ਪੇਕੇ ਇਹੋ ਹੀ ਕਹਿ ਰਹੇ ਸੀ ਕਿ ਇਹ ਕਿਹਦੇ ਸਿਰ 'ਤੇ ਦਿਨ ਕੱਟੇਗੀ। ਕਿਸ਼ਨ ਸਿੰਘ ਨੇ ਕਿਹਾ ਕਿ ਭੋਗ ਪੈ ਲੈਣ ਦਿਓ, ਫਿਰ ਬੈਠ ਕੇ ਫੈਸਲਾ ਕਰ ਲੈਂਦੇ, ਇੰਨੀ ਕਾਹਲੀ ਨਾ ਕਰੋ।
ਬਲਜੀਤ ਦਾ ਭੋਗ ਪੈਣ ਤੋਂ ਦੂਜੇ ਦਿਨ ਫਿਰ ਕੰਮੋ ਦੇ ਪੇਕੇ ਆ ਗਏ। ਕਿਸ਼ਨ ਸਿੰਘ ਕਹਿੰਦਾ ਕਿ ਗੱਲ ਸਿਰਫ਼ ਕੰਮੋ ਦੀ ਨਹੀਂ, ਬੱਚਾ ਵੀ ਹੈ ਕੰਮੋ ਕੋਲ ਹੁਣ। ਕੰਮੋ ਦਾ ਬਾਪ ਕਹਿੰਦਾ ਕਿ ਅਸੀਂ ਕੰਮੋ ਨੂੰ ਲੈ ਕੇ ਜਾਣਾ ਸੀ, ਪਰ ਕੰਮੋ ਜਾਣ ਨੂੰ ਤਿਆਰ ਨਹੀਂ ਸੀ। ਉਹ ਕਹਿ ਰਹੀ ਸੀ ਕਿ ਮੈਂ ਆਪਣੇ ਬੱਚੇ ਨਾਲ ਜ਼ਿੰਦਗੀ ਕੱਟ ਲਵਾਂਗੀ, ਪਰ ਉਹਦੇ ਪੇਕਿਆਂ ਦੇ ਰਿਸ਼ਤੇਦਾਰ ਕਹਿੰਦੇ ਕਿ ਧੀਏ, ਇਹ ਕਹਿਣਾ ਸੌਖਾ ਹੈ, ਪਰ ਇਕੱਲੇ ਬਿਨਾਂ ਸਹਾਰੇ ਦੇ ਜ਼ਿੰਦਗੀ ਕੱਟਣੀ ਬਹੁਤ ਮੁਸ਼ਕਲ ਹੈ। ਕਿਸ਼ਨ ਸਿੰਘ ਤੇ ਭਜਨੋ ਨੇ ਬਹੁਤ ਤਰਲੇ ਮਿੰਨਤਾਂ ਕੀਤੀਆਂ, ਪਰ ਉਹ ਰੋਂਦੀ ਕੁਰਲਾਉਂਦੀ ਕੰਮੋ ਨੂੰ ਲੈ ਗਏ ਆਪਣੇ ਨਾਲ। ਥੋੜ੍ਹੇ ਦਿਨਾਂ ਬਾਅਦ ਕੰਮੋ ਦੇ ਪੇਕੇ ਵਿਆਹ ਵਿੱਚ ਦਿੱਤਾ ਸਮਾਨ ਵੀ ਵਾਪਸ ਲੈਣ ਆ ਗਏ। ਕਿਸ਼ਨ ਸਿੰਘ ਤੇ ਉਹਦੇ ਭਰਾਵਾਂ ਨੇ ਕਿਹਾ ਕਿ ਇਹਦਾ ਸਮਾਨ ਨਾ ਚੱਕੋ, ਚੰਗਾ ਨਹੀਂ ਲੱਗਦਾ, ਅਸੀਂ ਪੈਸੇ ਦੇ ਦਿੰਦੇ ਹਾਂ ਹੌਲੀ-ਹੌਲੀ ਸਮਾਨ ਦੇ। ਕੰਮੋ ਦੇ ਸਹੁਰੇ ਪੈਸੇ ਲੈਣ ਨੂੰ ਮੰਨ ਗਏ ਤੇ ਭਜਨੋ ਨੇ ਉਹਨਾਂ ਨੂੰ ਕਿਹਾ, ਦੇਖੋ ਜੀ, ਸਾਡਾ ਪੁੱਤ ਦੀ ਨਿਸ਼ਾਨੀ ਕੰਮੋ ਕੋਲ ਹੈ, ਉਹਨੂੰ ਨਾ ਨੁਕਸਾਨ ਪਹੁੰਚਾਇਓ, ਰੱਬ ਦਾ ਜੀਅ ਹੈ, ਉਸ ਨੂੰ ਦੁਨੀਆ 'ਤੇ ਆ ਲੈਣ ਦਿਓ। ਸਰਦੀ ਦੇ ਦਿਨ ਸਨ ਤੇ ਤੜਕੇ 5 ਵਜੇ ਕਿਸ਼ਨ ਸਿੰਘ ਦਾ ਗੇਟ ਖੜਕਦਾ ਹੈ। ਕਿਸ਼ਨ ਸਿੰਘ ਆਵਾਜ਼ ਦਿੰਦਾ, ਕੌਣ ਹੈ ਬਾਈ? ਅੱਗੋਂ ਆਵਾਜ਼ ਆਉਂਦੀ ਹੈ, ਜਲਦੀ ਜਲਦੀ ਦਰਵਾਜ਼ਾ ਖੋਲ੍ਹੋ। ਕਿਸ਼ਨ ਸਿੰਘ ਦਰਵਾਜ਼ਾ ਖੋਲ੍ਹਦਾ ਤੇ ਆਖਦਾ, ਕੌਣ ਹੈ? ਅੱਗੇ ਖੜ੍ਹੇ ਦੋ ਆਦਮੀ ਕਿਸ਼ਨ ਸਿੰਘ ਨੂੰ ਕਹਿੰਦੇ ਆ ਕਿ ਕੰਮੋ ਨੇ ਲੜਕੇ ਨੂੰ ਜਨਮ ਦਿੱਤਾ ਹੈ, ਇਹ ਬੱਚਾ ਲੈ ਲਓ ਤੁਸੀਂ, ਹੁਣ ਕੰਮੋ ਨਾਲ ਤੁਹਾਡਾ ਕੋਈ ਵਾਸਤਾ ਨਹੀਂ। ਕਿਸ਼ਨ ਸਿੰਘ ਭਜਨੋ ਤੇ ਰਾਣੋ ਨੂੰ ਬੱਚਾ ਸੰਭਾਲਣ ਨੂੰ ਕਹਿੰਦਾ ਹੈ। ਬੱਚੇ ਦਾ ਨਾਮ ਰਾਣੋ ਨੇ ਮਨਵੀਰ ਰੱਖਿਆ। ਕੰਮੋ ਨੇ ਰਾਤ ਨੂੰ ਲੜਕੇ ਨੂੰ ਜਨਮ ਦਿੱਤਾ ਸੀ ਤੇ ਉਸਦਾ ਭਰਾ ਸਵੇਰ ਹੋਣ ਤੋਂ ਪਹਿਲਾਂ ਹੀ ਕੰਮੋ ਦੇ ਸਹੁਰਿਆਂ ਨੂੰ ਦੇ ਆਇਆ ਸੀ ਬੱਚਾ। ਕੰਮੋ ਨੇ ਬਹੁਤ ਮਿੰਨਤਾਂ ਕੀਤੀਆਂ, ਇੱਕ ਵਾਰ ਮੈਨੂੰ ਮੇਰਾ ਪੁੱਤ ਦਿਖਾ ਦਿਓ, ਪਰ ਕਿਸੇ ਨੇ ਵੀ ਉਸਨੂੰ ਬੱਚਾ ਨਾ ਦਿਖਾਇਆ। ਉਹ ਵਿਚਾਰੀ ਰੋਂਦੀ ਰਹੀ। ਉਹਦੇ ਘਰ ਦੇ ਕਹਿ ਰਹੇ ਸੀ ਕਿ ਇਹਨੂੰ ਬੱਚਾ ਦਿਖਾ ਦਿੱਤਾ ਤੇ ਇਹਦਾ ਪਿਆਰ ਪੈ ਜਾਣਾ ਉਹਦੇ ਨਾਲ, ਇਸ ਲਈ ਛੱਡਣਾ ਮੁਸ਼ਕਲ ਹੋ ਜਾਣਾ ਹੈ। ਫਿਰ ਭਜਨੋ ਤੇ ਰਾਣੋ ਮਨਵੀਰ ਨੂੰ ਬਹੁਤ ਲਾਡ ਲਡਾਉਂਦੀਆਂ। 4 ਮਹੀਨੇ ਬਾਅਦ ਕੰਮੋ ਦੇ ਘਰਦਿਆਂ ਨੇ ਉਸਦਾ ਵਿਆਹ ਕਿਸੇ ਹੋਰ ਨਾਲ ਕਰ ਦਿੱਤਾ। ਕੰਮੋ ਅਜੇ ਆਪਣੇ ਪੁੱਤ ਨੂੰ ਨਹੀਂ ਸੀ ਭੁੱਲੀ ਤੇ ਹੋਰ ਥਾਂ ਵਿਆਹ ਦਿੱਤੀ ਗਈ। ਕੰਮੋ ਦਾ ਘਰ ਵਾਲਾ ਸ਼ਰਾਬੀ ਤੇ ਉਹਦੀ ਪਹਿਲੀ ਘਰਵਾਲੀ ਛੱਡ ਕੇ ਚਲੀ ਗਈ ਸੀ। ਕੰਮੋ ਸਹੁਰਿਆਂ ਦੇ ਜਾ ਕੇ ਹਰ ਵੇਲੇ ਰੋਂਦੀ ਰਹਿੰਦੀ ਤੇ ਅਕਸਰ ਉਦਾਸ ਰਹਿੰਦੀ। ਉਹਦਾ ਘਰ ਵਾਲਾ ਕਹਿੰਦਾ, ਮੈਂ ਦੇਖੀ ਜਾਂਦਾ ਜਦੋਂ ਦੀ ਆਈ ਐਂ ਰੋਈ ਜਾਂਦੀ ਐਂ, ਤੈਨੂੰ ਇੱਥੇ ਕੀਰਨੇ ਪਾਉਣ ਨੂੰ ਨਹੀਂ ਲਿਆਂਦਾ ਮੈਂ। ਕੰਮੋ ਦੀ ਗੁਆਂਢਣ ਉਹਨੂੰ ਮਿਲਣ ਲਈ ਆਉਂਦੀ ਹੈ। ਉਹਦੀ ਗੁਆਂਢਣ ਨੂੰ ਪਤਾ ਲੱਗਿਆ ਕਿ ਕੰਮੋ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੀ ਹੈ। ਗੁਆਂਢਣ ਦੀ ਭੈਣ ਕੰਮੋ ਦੇ ਪਹਿਲੇ ਸਹੁਰਿਆਂ ਦੇ ਵਿਆਹੀ ਹੁੰਦੀ। ਕੰਮੋ ਗੁਆਂਢਣ ਨੂੰ ਕਹਿੰਦੀ ਕਿ ਤੂੰ ਮੈਨੂੰ ਮੇਰੇ ਪੁੱਤ ਦਾ ਹਾਲ ਚਾਲ ਦੱਸਦੀ ਰਿਹਾ ਕਰ ਆਪਦੀ ਭੈਣ ਤੋਂ ਪਤਾ ਕਰਕੇ। ਉੱਧਰੋਂ ਰਾਣੋ ਦੀ ਮਿਹਨਤ ਵੀ ਕਾਮਯਾਬ ਹੋ ਜਾਂਦੀ ਹੈ ਤੇ ਉਹਨੂੰ ਪੁਲਿਸ ਵਿੱਚ ਨੌਕਰੀ ਮਿਲ ਜਾਂਦੀ ਹੈ। ਕਿਸ਼ਨ ਸਿੰਘ ਤੇ ਭਜਨੋ ਬਹੁਤ ਖੁਸ਼ ਹੁੰਦੇ ਹੈ। ਮਨਵੀਰ ਵੀ ਵੱਡਾ ਹੁੰਦਾ ਗਿਆ, ਉਸ ਨੂੰ ਸਕੂਲ ਪੜ੍ਹਨ ਲਗਾ ਦਿੱਤਾ ਗਿਆ। ਮਨਵੀਰ ਜਦੋਂ ਦੇਖਦਾ ਕਿ ਦੂਸਰੇ ਬੱਚਿਆਂ ਦੇ ਮੰਮੀ ਡੈਡੀ ਹਨ, ਉਹ ਅਕਸਰ ਪੁੱਛਦਾ ਕਿ ਮੇਰੇ ਮੰਮੀ ਡੈਡੀ ਕਿੱਥੇ ਹਨ? ਕਿਸ਼ਨ ਸਿੰਘ ਕਹਿੰਦਾ ਕਿ ਤੇਰੇ ਡੈਡੀ ਰੱਬ ਕੋਲ ਚਲੇ ਗਏ ਹਨ ਤੇ ਮੰਮੀ ਬਾਰੇ ਕਿਸ਼ਨ ਸਿੰਘ ਕੋਲ ਕੋਈ ਜਵਾਬ ਨਾ ਹੁੰਦਾ ਤੇ ਉਹ ਟਾਲ ਮਟੋਲ ਕਰ ਜਾਂਦਾ। ਭਜਨੋ ਤੇ ਕਿਸ਼ਨ ਸਿੰਘ ਗੱਲਾਂ ਕਰ ਰਹੇ ਸੀ ਤੇ ਕਿਸ਼ਨ ਸਿੰਘ ਦਾ ਭਰਾ ਕਰਮਾ ਆਉਂਦਾ, ਕਹਿੰਦਾ, ਬਾਈ ਮੇਰੇ ਨਾਲ ਚੱਲ, ਪੰਚਾਇਤ ਵਿੱਚ ਬੁਲਾਇਆ ਮੈਨੂੰ। ਕਰਮਾ ਬੋਲੀ ਜਾਂਦਾ ਸੀ, ਗੰਦੀ ਔਲਾਦ ਨੇ ਮਾਰ ਲਿਆ ਮੈਨੂੰ। ਕਿਸ਼ਨ ਸਿੰਘ ਕਰਮੇ ਨਾਲ ਉੱਠ ਕੇ ਜਾਣ ਲੱਗਦਾ ਤੇ ਭਜਨੋ ਕਹਿੰਦੀ, ਰੋਟੀ ਤਾਂ ਖਾ ਲੈਂਦੇ। ਕਿਸ਼ਨ ਸਿੰਘ ਕਹਿੰਦਾ, ਭੁੱਖ ਨਹੀਂ, ਆ ਕੇ ਖਾ ਲਊਂਗਾ। ਕਰਮੇ ਦਾ ਮੁੰਡਾ ਲਾਲੀ ਵਿਆਹਿਆ ਵਰਿਆ ਸੀ ਤੇ ਇੱਕ ਕੁੜੀ ਦਾ ਬਾਪ ਵੀ ਸੀ, ਪਰ ਉਸਦਾ ਨਾਲ ਦੇ ਘਰ ਵਾਲਿਆਂ ਦੀ ਨੂੰਹ ਨਾਲ ਚੱਕਰ ਚੱਲਦਾ ਸੀ। ਲਾਲੀ ਆਪ ਕੋਈ ਨਾ ਕੋਈ ਕਰਤੂਤ ਕਰਕੇ ਪਿੰਡ ਵਿੱਚੋਂ ਦੌੜ ਜਾਂਦਾ ਸੀ। ਭੁਗਤਣਾ ਉਹਦੇ ਬਾਪ ਕਰਮੇ ਨੂੰ ਪੈਂਦਾ। ਪਹਿਲਾਂ ਵੀ ਕਰਮਾ ਕਈ ਵਾਰ ਪੰਚਾਇਤ ਵਿੱਚ ਸ਼ਰਮਿੰਦਾ ਹੋਇਆ ਸੀ। ਕਿਸ਼ਨ ਸਿੰਘ ਤੇ ਕਰਮਾ ਪੰਚਾਇਤ ਵਿੱਚੋਂ ਹੋ ਕੇ ਵਾਪਸ ਆ ਜਾਂਦੇ ਐ। ਭਜਨੋ ਪੁੱਛਦੀ, ਕੀ ਬਣਿਆ? ਕਰਮਾ ਕਹਿੰਦਾ, ਬਣਨਾ ਕੀ ਐ, ਮੈਂ ਤਾਂ ਮਾਫ਼ੀਆਂ ਮੰਗ-ਮੰਗ ਕੇ ਥੱਕ ਗਿਆ ਲੋਕਾਂ ਕੋਲੋਂ। ਭਜਨੋ ਚਾਹ ਲੈ ਆਉਂਦੀ ਐ ਦੋਨਾਂ ਲਈ। ਭਜਨੋ ਲਾਲੀ ਬਾਰੇ ਕਹਿੰਦੀ ਐ ਕਿ ਇੰਨਾ ਸੋਹਣਾ ਟੱਬਰ ਐ, ਘਰਵਾਲੀ ਇੰਨੀ ਚੰਗੀ ਮਿਲੀ ਐ, ਪਰ ਲਾਲੀ ਨੂੰ ਕੋਈ ਕਦਰ ਨਹੀਂ। ਭਜਨੋ ਆਪਣੇ ਪੁੱਤਾਂ ਨੂੰ ਯਾਦ ਕਰਕੇ ਰੋਣ ਲੱਗ ਜਾਂਦੀ ਐ। ਇੱਕ ਤਾਂ ਅਲਾਥੀ ਨਿਕਲਿਆ ਤੇ ਦੂਜਾ ਰੱਬ ਨੇ ਖੋਹ ਲਿਆ। ਕਿਸ਼ਨ ਸਿੰਘ ਕਹਿੰਦਾ, ਭਜਨ ਕੁਰੇ, ਬੱਸ ਕਰ ਹੁਣ, ਮੈਂ ਮਨਵੀਰ ਨੂੰ ਲੈ ਆਉਂਦਾ, ਉਹਦੀ ਸਕੂਲ ਬੱਸ ਆਉਣ ਵਾਲੀ ਐ। ਕੰਮੋ ਦੇ ਦੂਜੇ ਵਿਆਹ ਨੂੰ ਕਾਫ਼ੀ ਟਾਈਮ ਹੋ ਗਿਆ ਸੀ, ਪਰ ਉਹਦੇ ਬੱਚਾ ਨਹੀਂ ਹੋਇਆ ਕੋਈ। ਕੰਮੋ ਦੀ ਆਪਣੇ ਪੁੱਤ ਨੂੰ ਮਿਲਣ ਦੀ ਤੜਫ਼ ਘਟਣ ਦੀ ਬਜਾਏ ਵੱਧਦੀ ਜਾ ਰਹੀ ਸੀ। ਕੰਮੋ ਦੀ ਗੁਆਂਢਣ ਨੇ ਕੰਮੋ ਨੂੰ ਉਸਦੇ ਪੁੱਤਰ ਨਾਲ ਮਿਲਾਉਣ ਦਾ ਫੈਸਲਾ ਕੀਤਾ। ਉਸਦੀ ਗੁਆਂਢਣ ਨੇ ਆਪਣੀ ਭੈਣ ਨਾਲ ਗੱਲ ਕੀਤੀ, ਜਿਸਦੇ ਬੱਚੇ ਕੰਮੋ ਦੇ ਪੁੱਤ ਦੇ ਸਕੂਲ ਪੜ੍ਹਦੇ ਸਨ। ਕੰਮੋ ਦੀ ਗੁਆਂਢਣ ਕਹਿੰਦੀ ਕਿ ਤੂੰ ਕੋਈ ਬਹਾਨਾ ਮਾਰ ਕੇ ਘਰੋਂ ਆ ਜਾਵੀਂ, ਅਸੀਂ ਤੇਰੇ ਪੁੱਤ ਨੂੰ ਮਿਲਣ ਉਹਦੇ ਸਕੂਲ ਜਾਵਾਂਗੇ। ਗੁਆਂਢਣ ਨੇ ਪਹਿਲਾਂ ਹੀ ਸਕੂਲ ਪ੍ਰਿੰਸੀਪਲ ਨਾਲ ਗੱਲ ਕੀਤੀ ਹੋਈ ਸੀ ਕਿ ਉਹ ਮਨਵੀਰ ਦੀ ਮਾਂ ਨੂੰ ਇੱਕ ਵਾਰ ਮਿਲਣ ਦੇਣ ਉਹਦੇ ਨਾਲ। ਪ੍ਰਿੰਸੀਪਲ ਨੇ ਕਿਹਾ ਕਿ ਇਹ ਸਾਡੇ ਸਕੂਲ ਦੇ ਕਾਨੂੰਨ ਦੇ ਖਿਲਾਫ਼ ਹੈ, ਪਰ ਫਿਰ ਵੀ ਅਸੀਂ ਇੱਕ ਮਾਂ ਨੂੰ ਜ਼ਰੂਰ ਉਸਦੇ ਪੁੱਤ ਨਾਲ ਮਿਲਣ ਦਾ ਮੌਕਾ ਦੇਵਾਂਗੇ। ਕੰਮੋ ਆਪਣੀ ਗੁਆਂਢਣ ਨਾਲ ਮਨਵੀਰ ਦੇ ਸਕੂਲ ਚਲੀ ਗਈ। ਕੰਮੋ ਕਿੰਨਾ ਕੁਝ ਹੀ ਆਪਣੇ ਪੁੱਤ ਲਈ ਲਿਜਾਣਾ ਚਾਹੁੰਦੀ ਸੀ, ਪਰ ਉਹਦੀ ਗੁਆਂਢਣ ਨੇ ਕਿਹਾ ਕਿ ਤੂੰ ਲੈ ਕੇ ਕੁਛ ਵੀ ਨਾ ਜਾ, ਮਨਵੀਰ ਦੇ ਦਾਦਾ ਦਾਦੀ ਨੂੰ ਪਤਾ ਲੱਗ ਜਾਣਾ ਕਿ ਤੂੰ ਉਸਨੂੰ ਮਿਲਣ ਆਈ ਸੀ ਸਕੂਲ। ਕੰਮੋ ਟੌਫੀਆਂ ਵਗੈਰਾ ਲੈ ਕੇ ਮਨਵੀਰ ਨੂੰ ਮਿਲਣ ਸਕੂਲ ਜਾਵੀਂ। ਪ੍ਰਿੰਸੀਪਲ ਨੇ ਮਨਵੀਰ ਦੀ ਮੈਡਮ ਨੂੰ ਕਿਹਾ, ਮਨਵੀਰ ਨੂੰ ਲੈ ਕੇ ਆਓ ਆਫਿਸ ਵਿੱਚ। ਮੈਡਮ ਨੇ ਜੋ ਹਰ ਰੋਜ਼ ਮਨਵੀਰ ਦੇ ਮੂੰਹੋਂ ਆਪਣੀ ਗਵਾਚੀ ਹੋਈ ਮਾਂ ਨੂੰ ਲੱਭਣ ਦੀਆਂ ਗੱਲਾਂ ਸੁਣਦੀ ਸੀ, ਅੱਜ ਖੁਸ਼ੀ ਵਿੱਚ ਆਪਣੇ ਹੰਝੂ ਪੂੰਝਦੀ ਹੋਈ ਮਨਵੀਰ ਨੂੰ ਕਹਿੰਦੀ ਹੈ, ਬੇਟਾ, ਮੇਰੇ ਨਾਲ ਚੱਲੋ। ਮਨਵੀਰ ਕਹਿੰਦਾ, ਮੈਡਮ, ਕਿੱਥੇ ਜਾਣਾ ਹੈ? ਮੈਡਮ ਉਸਨੂੰ ਚੁੱਕ ਕੇ ਕਹਿੰਦੀ, ਬੇਟਾ, ਤੇਰੀ ਮੰਮੀ ਆਏ ਹੈ। ਮਨਵੀਰ ਖੁਸ਼ੀ ਦੇ ਮਾਰੇ ਉਛਲ ਕੇ ਕਹਿੰਦਾ, ਕਿੱਥੇ ਹਨ? ਮੈਡਮ ਉਸਨੂੰ ਆਫਿਸ ਵਿੱਚ ਲਿਜਾ ਕੇ ਕਹਿੰਦੀ ਹੈ, ਇਹੀ ਹਨ ਤੇਰੇ ਮੰਮੀ। ਕੰਮੋ ਮਨਵੀਰ ਨੂੰ ਦੇਖਦੇ ਹੀ ਉਸਨੂੰ ਗੋਦੀ ਚੁੱਕ ਚੁੰਮਣ ਲੱਗ ਜਾਂਦੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ। ਮਨਵੀਰ ਦੇ ਚਿਹਰੇ ਵਿੱਚੋਂ ਕੰਮੋ ਨੂੰ ਆਪਣੇ ਪਤੀ ਬਲਜੀਤ ਦਾ ਚਿਹਰਾ ਨਜ਼ਰ ਆਇਆ। ਕੰਮੋ ਬਲਜੀਤ ਨੂੰ ਬਹੁਤ ਪਿਆਰ ਕਰਦੀ ਸੀ। ਉਹ ਦਿਲੋਂ ਕਿਸੇ ਹੋਰ ਨਾਲ ਵਿਆਹ ਕਰਨਾ ਨਹੀਂ ਸੀ ਚਾਹੁੰਦੀ, ਪਰ ਮਜਬੂਰੀਆਂ ਅੱਗੇ ਝੁੱਕ ਗਈ। ਹੁਣ ਬਾਕੀ ਸਾਰੇ ਅੱਖਾਂ ਪੂੰਝਦੇ ਹੋਏ ਬਾਹਰ ਆ ਜਾਂਦੇ ਐ। ਮਨਵੀਰ ਕੰਮੋ ਨੂੰ ਕਹਿੰਦੀ, ਮੰਮੀ, ਤੁਸੀਂ ਇੰਨੇ ਦਿਨ ਕਿੱਥੇ ਸੀ? ਮੈਂ ਕਿੰਨਾ ਲੱਭਿਆ ਤੁਹਾਨੂੰ। ਹੁਣ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ। ਕੰਮੋ ਉਸਨੂੰ ਆਪਣੇ ਨਾਲ ਲਗਾ ਕੇ ਘੁੱਟਦੀ ਰਹੀ। ਮਨਵੀਰ ਇੱਕ ਤੋਂ ਬਾਅਦ ਇੱਕ ਸਵਾਲ ਕਰਦਾ ਗਿਆ। ਕੰਮੋ ਕਿੰਨੀ ਦੇਰ ਉਸਨੂੰ ਲਾਡ ਲਡਾਉਂਦੀ ਰਹੀ। ਉਸਦਾ ਦਿਲ ਕਰਦਾ ਹਮੇਸ਼ਾ ਇੱਦਾਂ ਹੀ ਬੈਠੀ ਰਵੇ ਮਨਵੀਰ ਨਾਲ। ਕੰਮੋ ਦੀ ਗੁਆਂਢਣ ਕਹਿੰਦੀ, ਚੱਲ ਕੰਮੋ, ਹੁਣ ਆਪਣੇ ਆਪ ਨੂੰ ਸੰਭਾਲ। ਮਨਵੀਰ ਵਾਰ-ਵਾਰ ਕਹਿੰਦਾ, ਮੰਮੀ, ਹੁਣ ਨਾ ਜਾਇਓ ਮੈਨੂੰ ਛੱਡ ਕੇ, ਬਾਕੀ ਬੱਚਿਆਂ ਦੇ ਮੰਮੀ ਤੇ ਉਹਨਾਂ ਨਾਲ ਹੀ ਰਹਿੰਦੇ ਐ। ਮੈਡਮ ਮਨਵੀਰ ਨੂੰ ਕਲਾਸ ਵਿੱਚ ਲੈ ਗਈ ਤੇ ਕੰਮੋ ਰੋਂਦੀ ਹੋਈ ਵਾਪਸ ਚਲੇ ਗਈ। ਮਨਵੀਰ ਰੋਂਦਾ ਹੋਇਆ ਮੈਡਮ ਨੂੰ ਪੁੱਛੀ ਜਾ ਰਿਹਾ ਸੀ, ਮੇਰੇ ਮੰਮੀ ਕਿੱਥੇ ਗਏ? ਘਰ ਜਾ ਕੇ ਮਨਵੀਰ ਰੋਈ ਜਾ ਰਿਹਾ ਸੀ ਤੇ ਆਪਣੇ ਦਾਦਾ ਦਾਦੀ ਨੂੰ ਦੱਸਦਾ ਕਿ ਮੇਰੀ ਮੰਮੀ ਮੈਨੂੰ ਮਿਲਣ ਆਈ ਸੀ। ਉਹਨਾਂ ਨੂੰ ਲੱਗਿਆ ਮਨਵੀਰ ਆਪਣੀ ਮਾਂ ਨੂੰ ਯਾਦ ਕਰਦਾ, ਇਸ ਲਈ ਰੋਈ ਜਾਂਦਾ ਹੈ। ਮਨਵੀਰ ਦੀ ਭੂਆ ਰਾਣੋ ਦਾ ਰਿਸ਼ਤਾ ਉਸ ਨਾਲ ਨੌਕਰੀ ਕਰਦੇ ਮੁੰਡੇ ਨਾਲ ਕਰ ਦਿੱਤਾ ਗਿਆ। ਹੁਣ ਰਾਣੋ ਬਹੁਤ ਖੁਸ਼ ਸੀ। ਉਹ ਆਪਣੀ ਮਿਹਨਤ ਨਾਲ ਨੌਕਰੀ 'ਤੇ ਵੀ ਲੱਗ ਗਈ ਤੇ ਆਪਣੀ ਮਨਪਸੰਦ ਦਾ ਜੀਵਨ ਸਾਥੀ ਮਿਲ ਗਿਆ ਸੀ ਉਹਨੂੰ। ਰਾਣੋ ਦਾ ਵਿਆਹ ਹੋ ਗਿਆ। ਹੁਣ ਮਨਵੀਰ ਪਹਿਲਾਂ ਨਾਲੋਂ ਜ਼ਿਆਦਾ ਉਦਾਸ ਰਹਿੰਦਾ, ਕਿਉਂਕਿ ਉਹ ਰਾਣੋ ਨੂੰ ਬਹੁਤ ਪਿਆਰ ਕਰਦਾ ਸੀ। ਮਨਵੀਰ ਨੂੰ ਸਕੂਲ ਵਿੱਚ ਹਮੇਸ਼ਾ ਉਮੀਦ ਰਹਿੰਦੀ ਕਿ ਉਸਦੀ ਮਾਂ ਉਸਨੂੰ ਮਿਲਣ ਆਵੇਗੀ ਦੁਬਾਰਾ, ਪਰ ਉਹ ਨਾ ਆਈ। ਮਨਵੀਰ ਵੀ ਹੁਣ ਵੱਡਾ ਹੋ ਰਿਹਾ ਸੀ, 10 ਸਾਲ ਦਾ ਹੋ ਚੁੱਕਾ ਸੀ। ਉਸਦੀ ਦਾਦੀ ਵੀ ਬਿਮਾਰ ਰਹਿੰਦੀ ਤੇ ਦਾਦਾ ਵੀ ਜ਼ਿਆਦਾ ਕਿਤੇ ਆ ਜਾ ਨਹੀਂ ਸੀ ਸਕਦਾ ਇਕੱਲੇ। ਕੰਮੋ ਦੇ ਦੂਜੇ ਵਿਆਹ ਨੂੰ ਹੁਣ 10 ਸਾਲ ਹੋ ਗਏ ਸਨ।
ਕਾਫ਼ੀ ਦੇਰ ਬਾਅਦ ਹੁਣ ਉਹ ਮਾਂ ਬਣਨ ਵਾਲੀ ਸੀ। ਉਸ ਦਾ ਘਰ ਵਾਲਾ ਬਹੁਤ ਜ਼ਿਆਦਾ ਨਸ਼ੇ ਕਰਦਾ ਸੀ, ਕਈ-ਕਈ ਦਿਨ ਘਰ ਨਾ ਆਉਂਦਾ। ਕੰਮੋ ਉਹਨੂੰ ਕਈ ਵਾਰ ਸਮਝਾ ਚੁੱਕੀ ਸੀ ਕਿ ਤੂੰ ਹੁਣ ਬਾਪ ਬਣਨ ਵਾਲਾ ਹੈ, ਆਪਣੇ ਜ਼ਿੰਮੇਵਾਰੀ ਦਾ ਪਤਾ ਹੋਣਾ ਚਾਹੀਦਾ ਤੈਨੂੰ। ਕੰਮੋ ਨੂੰ ਅਜੇ ਪੰਜਵਾਂ ਮਹੀਨਾ ਲੱਗਾ ਸੀ ਕਿ ਉਹਦਾ ਘਰ ਵਾਲਾ ਮੁੱਕ ਜਾਂਦਾ ਹੈ। ਉਹਦੇ ਜੇਠ ਤੇ ਜਠਾਣੀ ਨੇ ਉਸਦਾ ਉੱਥੇ ਟਿਕਣਾ ਭਾਰੀ ਕਰ ਦਿੱਤਾ। ਕੰਮੋ ਦੀ ਸੱਸ ਉਸਨੂੰ ਬਹੁਤ ਕੁਝ ਸੁਣਾਉਂਦੀ, ਕਹਿੰਦੀ, ਦੋ ਦੋ ਆਦਮੀ ਖਾ ਗਈ ਮਨਹੂਸ ਕਿਸੇ ਥਾਂ ਦੀ। ਉਹਦੀ ਸੱਸ ਉਸਦੇ ਜੇਠ ਜਠਾਣੀ ਦੀ ਚੁੱਕ ਵਿੱਚ ਆ ਕੇ ਕੰਮੋ ਨੂੰ ਘਰੋਂ ਕੱਢ ਦਿੰਦੀ ਹੈ। ਕੰਮੋ ਦੇ ਜੇਠ ਜਠਾਣੀ ਨੂੰ ਤਾਂ ਇਹੀ ਸੀ ਕਿ ਕੰਮੋ ਇੱਥੋਂ ਚਲੀ ਜਾਵੇ ਤੇ ਅਸੀਂ ਇਸ ਦਾ ਹਿੱਸਾ ਵੀ ਸਾਂਭ ਲਈਏ। ਕੰਮੋ ਆਪਣੇ ਪੇਕੇ ਘਰ ਚਲੀ ਗਈ। ਕੰਮੋ ਦੇ ਮਾਂ-ਬਾਪ ਤੇ ਜਾ ਚੁੱਕੇ ਸਨ ਕਿ ਇਸ ਦੁਨੀਆ ਤੋਂ, ਪਰ ਭਰਾ ਭਰਜਾਈ ਤੇ ਉਹਨਾਂ ਦੇ ਬੱਚੇ ਵੀ। ਕੰਮੋ ਦੀ ਭਰਜਾਈ ਹਰ ਰੋਜ਼ ਨੱਕ ਬੁੱਲ੍ਹ ਕੱਢਦੀ ਤੇ ਕੰਮੋ ਦੇ ਭਰਾ ਨੂੰ ਕਹਿੰਦੀ ਕਿ ਅਸੀਂ ਹੁਣ ਕੰਮੋ ਤੇ ਇਹਦੇ ਹੋਣ ਵਾਲੇ ਬੱਚੇ ਨੂੰ ਨਹੀਂ ਰੱਖ ਸਕਦੇ, ਤੁਸੀਂ ਕੋਈ ਪ੍ਰਬੰਧ ਕਰੋ ਇਸਦਾ। ਕੰਮੋ ਦਾ ਭਰਾ ਜੋ ਕਦੇ ਉਸਦੇ ਬੱਚੇ ਨੂੰ ਜੰਮਣ ਸਾਰ ਹੀ ਉਸਦੇ ਦਾਦਕੇ ਫੜਾ ਆਇਆ ਸੀ, ਅੱਜ ਕੰਮੋ ਨੂੰ ਕਹਿ ਰਿਹਾ ਸੀ ਕਿ ਕੰਮੋ ਦੇਖ, ਸਾਡਾ ਆਪਣਾ ਵੀ ਪਰਿਵਾਰ ਹੈ, ਅਸੀਂ ਤੈਨੂੰ ਇੰਨੀ ਦੇਰ ਨਹੀਂ ਰੱਖ ਸਕਦੇ। ਤੂੰ ਏਦਾਂ ਕਰ, ਆਪਣੇ ਪਹਿਲੇ ਸਹੁਰਿਆਂ ਦੇ ਚਲੇ ਜਾ, ਉਹ ਬਜ਼ੁਰਗ ਹਨ ਤੇ ਤੈਨੂੰ ਰੱਖ ਲੈਣਗੇ ਆਪਣੇ ਨਾਲ, ਨਾਲੇ ਤੇਰੇ ਪੁੱਤ ਨੂੰ ਮਾਂ ਮਿਲ ਜਾਊ। ਕੰਮੋ ਕਹਿੰਦੀ, ਤੁਸੀਂ ਹੀ ਸੀ ਜੋ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਲੈ ਗਏ ਸੀ। ਮੈਂ ਤਾਂ ਮੇਰਾ ਪੁੱਤ ਤੁਹਾਡੀ ਵਜ੍ਹਾ ਨਾਲ ਇੱਕ ਦੂਜੇ ਲਈ ਤੜਫਦੇ ਰਹੇ ਇੰਨੇ ਸਾਲ। ਕੰਮੋ ਕਹਿੰਦੀ ਕਿ ਅੱਜ ਤੁਹਾਨੂੰ ਮੇਰੇ ਪੁੱਤ ਨੂੰ ਮਾਂ ਨਾਲ ਮਿਲਾਉਣ ਦੀ ਯਾਦ ਕਿੱਥੋਂ ਆਈ? ਤੁਸੀਂ ਸਿੱਧਾ ਕਹੋ ਕਿ ਮੈਂ ਚਲੇ ਜਾਵਾਂ ਇੱਥੋਂ। ਕੰਮੋ ਰੋਂਦੀ ਹੋਈ ਬੱਸ ਅੱਡੇ ਵੱਲ ਚਲੀ ਗਈ। ਉਸ ਨੂੰ ਮਨਵੀਰ ਦਾ ਚਿਹਰਾ ਯਾਦ ਆਉਂਦਾ ਹੈ ਜਦੋਂ ਮਿਲੀ ਸੀ ਉਹਨੂੰ ਸਕੂਲ ਵਿੱਚ। ਕੰਮੋ ਬੱਸ ਵਿੱਚ ਬੈਠ ਆਪਣੇ ਪਹਿਲੇ ਸਹੁਰਿਆਂ ਦੇ ਪਿੰਡ ਚਲੇ ਜਾਵੀਂ। ਆਪਣੇ ਸਹੁਰਿਆਂ ਦੇ ਘਰ ਅੱਗੇ ਜਾ ਸੋਚਣ ਲੱਗਦੀ ਹੈ ਕਿ ਕਿੱਦਾਂ ਜਾਵਾਂ, ਕੀ ਕਹਿਣਗੇ ਉਹ ਮੇਰੇ ਬਾਰੇ। ਮਨਵੀਰ ਜੋ ਬਾਹਰ ਆਪਣੇ ਦੋਸਤਾਂ ਨਾਲ ਖੇਡਦਾ ਹੁੰਦਾ, ਉਹ ਦੇਖਦਾ ਕੋਈ ਔਰਤ ਉਹਦੇ ਘਰ ਅੱਗੇ ਖੜ੍ਹੀ ਰੋਈ ਜਾ ਰਹੀ ਹੈ। ਮਨਵੀਰ ਆਉਂਦਾ ਤਾਂ ਕਹਿੰਦਾ, ਤੁਸੀਂ ਕੌਣ? ਜਦੋਂ ਕੰਮੋ ਦਾ ਮੂੰਹ ਦੇਖਦਾ ਤਾਂ ਕਹਿੰਦਾ, ਮੇਰੀ ਮੰਮੀ ਆ ਗਈ। ਉਹ ਕੰਮੋ ਨੂੰ ਜੱਫੀ ਪਾ ਲੈਂਦਾ ਤੇ ਕਹਿੰਦਾ, ਮੰਮੀ, ਹੁਣ ਨਹੀਂ ਜਾਣ ਦੇਣਾ ਤੁਹਾਨੂੰ। ਮਨਵੀਰ ਕੰਮੋ ਨੂੰ ਘਰ ਅੰਦਰ ਲੈ ਜਾਂਦਾ ਹੈ, ਆਪਣੇ ਦਾਦਾ ਦਾਦੀ ਨੂੰ ਉੱਚੀ ਉੱਚੀ ਦੱਸਦਾ, ਮੇਰੀ ਮੰਮੀ ਆਈ ਹੈ। ਕਿਸ਼ਨ ਸਿੰਘ ਤੇ ਭਜਨੋ ਬਾਹਰ ਆਉਂਦੇ ਆ ਤੇ ਦੇਖਦੇ ਆ ਕੰਮੋ ਸੱਚਮੁੱਚ ਹੀ ਆਈ ਹੁੰਦੀ ਹੈ। ਭਜਨੋ ਕਹਿੰਦੀ ਹੈ, ਹੁਣ ਕੀ ਲੈਣ ਆਈ ਹੈ? ਕਿਸ਼ਨ ਸਿੰਘ ਕਹਿੰਦਾ, ਭਜਨੋ ਬੱਸ ਕਰ, ਕੋਈ ਵੀ ਪੁਰਾਣੀ ਗੱਲ ਨਾ ਕਰੀਂ। ਕੰਮੋ ਦੀ ਕੋਈ ਗਲਤੀ ਨਹੀਂ ਸੀ ਇਸ ਵਿੱਚ, ਇਹ ਤਾਂ ਵਿਚਾਰੀ ਮਜਬੂਰ ਸੀ। ਕੰਮੋ ਹੱਥ ਜੋੜ ਕਹਿੰਦੀ ਹੈ, ਬੇਬੇ ਬਾਪੂ, ਮੈਨੂੰ ਆਪਣੇ ਨਾਲ ਰੱਖ ਲਓ। ਭਜਨੋ ਕੰਮੋ ਦਾ ਪੇਟ ਦੇਖ ਕੇ ਕਹਿੰਦੀ, ਨਹੀਂ, ਇਹ ਹੁਣ ਨਹੀਂ ਹੋ ਸਕਦਾ, ਇਹ ਬੱਚਾ ਵੀ ਹੈ, ਲੋਕਾਂ ਨੇ ਕਈ ਗੱਲਾਂ ਕਰਨੀਆਂ, ਇਹ ਬੱਚਾ ਜਿਨ੍ਹਾਂ ਦਾ ਹੈ ਉਹਨਾਂ ਨੂੰ ਜੰਮ ਕੇ ਦੇ ਆ, ਆ ਜਾਵੀਂ ਫਿਰ ਇੱਥੇ। ਕਿਸ਼ਨ ਸਿੰਘ ਮਨਵੀਰ ਵੱਲ ਦੇਖਦਾ ਤੇ ਕਹਿੰਦਾ, ਭਜਨੋ ਬੱਸ ਕਰ, ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ। ਉਹ ਲੋਕੀ ਹਨ ਜਿਨ੍ਹਾਂ ਦੀ ਪਿੱਛੇ ਲੱਗ ਕੇ ਕੰਮੋ ਦਾ ਬਾਪ ਤੇ ਭਰਾ ਇਹਨੂੰ ਲੈ ਗਏ ਸਨ। ਮੇਰਾ ਪੁੱਤ ਆਪਣੀ ਮਾਂ ਲਈ ਕਿੰਨਾ ਤੜਫਿਆ ਮੈਂ ਜਾਣਦਾ। ਕਿਸ਼ਨ ਸਿੰਘ ਕਹਿੰਦਾ, ਕੰਮੋ ਸਾਡੇ ਨਾਲ ਇੱਥੇ ਰਹੇਗੀ ਤੇ ਇਹਦਾ ਹੋਣ ਵਾਲਾ ਬੱਚਾ ਵੀ, ਇਹ ਮੇਰਾ ਫੈਸਲਾ ਹੈ। ਮਨਵੀਰ ਬਹੁਤ ਖੁਸ਼ ਸੀ। ਕੰਮੋ ਆਪਣੇ ਪੁੱਤ ਦੇ ਬਹੁਤ ਚਾਅ ਲਾਡ ਕਰਦੀ। ਕੰਮੋ ਇੱਕ ਕੁੜੀ ਨੂੰ ਜਨਮ ਦਿੰਦੀ ਹੈ। ਮਨਵੀਰ ਕਹਿੰਦਾ, ਆਪਣੀ ਭੈਣ ਦਾ ਨਾਮ ਰੱਖਣਾ। ਮਨਵੀਰ ਉਸਦਾ ਨਾਮ ਰਾਜਵੀਰ ਰੱਖਦਾ ਹੈ। ਮਨਵੀਰ ਦੀ ਦਾਦੀ ਇਸ ਦੁਨੀਆ ਵਿੱਚ ਨਾ ਰਹੀ ਤੇ ਮਨਵੀਰ ਦਾ ਦਾਦਾ ਜਿਹੜੀ ਵੀ ਜ਼ਮੀਨ ਜਾਇਦਾਦ ਸੀ ਕੰਮੋ ਦੇ ਨਾਮ ਕਰ ਦਿੰਦਾ ਹੈ। ਕਿਸ਼ਨ ਸਿੰਘ ਮੰਜੇ ਤੇ ਬੈਠਾ ਮਨਵੀਰ ਨੂੰ ਆਪਣੀ ਛੋਟੀ ਭੈਣ ਦੇ ਨਾਲ ਖੇਡਦੇ ਹੋਏ ਦੇਖ ਖੁਸ਼ ਹੁੰਦਾ ਹੈ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।